ਬਹੁਤ ਸਾਰੀਆਂ ਸਕੂਲੀ ਬੱਸਾਂ ਦੀਆਂ ਦੁਰਘਟਨਾਵਾਂ ਹੋਣ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਹਨ। ਬਾਵਜੂਦ ਇਸ ਦੇ ਸਕੂਲੀ ਬੱਸਾਂ ਦੇ ਡਰਾਈਵਰ ਬਾਜ਼ ਨਹੀਂ ਆਉਂਦੇ ਅਤੇ ਬੱਚਿਆਂ ਦੀ ਜਾਨ ਜੋਖਮ ਵਿੱਚ ਪਾ ਕੇ ਪੂਰੀ ਸਪੀਡ ਤੇ ਬੱਸਾਂ ਨੂੰ ਦੌੜਾਉਂਦੇ ਹਨ, ਜਦਕਿ ਸਕੂਲੀ ਬੱਸਾਂ ਲਈ ਸਪੀਡ ਰੈਗੂਲੇਟਰ ਵੀ ਲੱਗਾ ਹੁੰਦਾ ਹੈ, ਜੋ ਪੰਜਾਹ ਦੀ ਸਪੀਡ ਤੋਂ ਉੱਤੇ ਬੱਸ ਨੂੰ ਦੌੜਨ ਨਹੀਂ ਦਿੰਦਾ, ਪਰ ਜ਼ਿਆਦਾਤਰ ਸਕੂਲੀ ਬੱਸਾਂ ਵਿੱਚ ਉਹ ਵੀ ਗਾਇਬ ਹੁੰਦਾ ਹੈ। ਅਜਿਹੀ ਹੀ ਇੱਕ ਅੱਸੀ ਦੀ ਸਪੀਡ ਤੇ ਦੌੜਦੀ ਸਕੂਲੀ ਬੱਚਿਆਂ ਨਾਲ ਭਰੀ ਨਿੱਜੀ ਸਕੂਲ ਦੀ ਬੱਸ ਨੂੰ ਛੇ ਸੱਤ ਕਿਲੋਮੀਟਰ ਤੱਕ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਪਿੱਛਾ ਕਰਕੇ ਬੱਬੇ ਹਾਲੀ ਨਹਿਰ ਨੇੜੇ ਰੋਕਿਆ, ਜਿਸ ਵਿੱਚ ਨਾ ਤਾਂ ਕੋਈ ਹੈਲਪਰ ਸੀ ਅਤੇ ਨਾ ਹੀ ਕੋਈ ਕੈਮਰਾ ਲੱਗਿਆ ਸੀ, ਜਦਕਿ ਸਕੂਲੀ ਬੱਸ ਬੱਚਿਆਂ ਨਾਲ ਭਰੀ ਹੋਈ ਸੀ। ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਅਨੁਸਾਰ ਇਹ ਬੱਸ ਅੱਸੀ ਤੋਂ ਵੱਧ ਦੀ ਸਪੀਡ ਤੇ ਦੌੜ ਰਹੀ ਸੀ ਅਤੇ ਬੱਸ ਵਿੱਚ ਡਰਾਈਵਰ ਇਕੱਲਾ ਸੀ, ਜੋ ਕਿ ਕਿਸੇ ਵੇਲੇ ਵੀ ਦੁਰਘਟਨਾ ਦਾ ਕਾਰਨ ਬਣ ਸਕਦਾ ਸੀ, ਕਿਉਂਕਿ ਹੈਲਪਰ ਨਾ ਹੋਣ ਕਰਕੇ ਬੱਚੇ ਕਦੇ ਵੀ ਬੱਸ ਦੀ ਖਿੜਕੀ ਖੋਲ੍ਹ ਸਕਦੇ ਸਨ। ਬੱਸ ਦਾ ਸੱਤ ਹਜ਼ਾਰ ਦਾ ਚਲਾਨ ਕੱਟਿਆ ਗਿਆ ਹੈ ਅਤੇ ਨਾਲ ਹੀ ਡਰਾਈਵਰ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਵਿਦਿਆਰਥੀਆਂ ਦੀ ਜਾਨ ਜੋਖਮ ਵਿੱਚ ਅੱਗੇ ਤੋਂ ਨਾ ਪਾਉਣ, ਨਹੀਂ ਤਾਂ ਇਹਨਾਂ ਦੀ ਗੱਡੀ ਦਾ ਲਾਇਸੈਂਸ ਕੈਂਸਲ ਕੀਤਾ ਜਾਵੇਗਾ।